ਨਗਰ ਪੰਚਾਇਤ ਵਾਲਾ ਮੁਰਦਾਬਾ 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 ਨਗਰ ਪੰਚਾਇਤ ਵਾਲਾ ਮੁਰਦਾਬਾ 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 ਅਰਦਾਜ ਜਸਪਾਲ ਸਿੰਘ ਢਿੱਲੋਂ ਮੁਰਦਾਬਾ ਮੁਰਦਾਬਾ ਅਰਦਾਜ ਜਸਪਾਲ ਸਿੰਘ ਢਿੱਲੋਂ ਮੁਰਦਾਬਾ ਮੁਰਦਾਬਾ ਸੁਪਰੀਮ ਟਾਈਮਸ ਨਿਊਜ਼ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਅੱਜ ਅਜਨਾਲਾ ਸ਼ਹਿਰ ਵਿੱਚ ਮਸੀਹੀ ਭਾਈਚਾਰੇ ਵੱਲੋਂ ਨਗਰ ਪੰਚਾਇਤ ਅਜਨਾਲਾ ਵੱਲੋਂ ਬਣਾਏ ਜਾ ਰਹੇ ਜਨ ਤੱਕ ਬਾਥਰੂਮ ਦਾ ਵਿਰੋਧ ਕੀਤਾ ਗਿਆ ਜਿਸ ਕਾਰਨ ਈਸਾਈ ਭਾਈਚਾਰੇ ਦੇ ਲੋਕਾਂ ਨੇ ਨਗਰ ਪੰਚਾਇਤ ਜਨਾਰਾ ਦੇ ਪ੍ਰਧਾਨ ਜਸਪਾਲ ਸਿੰਘ ਪੱਟੀ ਖਿਲਾਫ ਨਾਰਾਬਾਜ਼ੀ ਕੀਤੀ ਅਤੇ ਈਸਾਈ ਭਾਈਚਾਰੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਬਾਥਰੂਮ ਉਹਨਾਂ ਦੀ ਕਬਰਸਤਾਨ ਦੇ ਬਾਹਰ ਬਣਾਏ ਜਾ ਰਹੇ ਹਨ ਜਿਸ ਕਾਰਨ ਉਹ ਇਸ ਦਾ ਵਿਰੋਧ ਕਰਦੇ ਹਨ ਅਤੇ ਮੰਗ ਕਰਦੇ ਹਨ ਕਿ ਨਗਰ ਪੰਚਾਇਤ ਵੱਲੋਂ ਬਣਾਏ ਜਾ ਰਹੇ ਬਾਥਰੂਮਾਂ ਨੂੰ ਜਲਦੀ ਤੋਂ ਜਲਦੀ ਬੰਦ ਕਰਵਾਇਆ ਜਾਵੇ ਇਸ ਮੋਕੇ ਐਡਵੋਕੇਟ ਸੁਨੀਲ ਪਾਲ ਅਤੇ ਸਾਥੀ ਨੇ ਦੱਸਿਆ ਆ ਇਟਾ ਪਈਆਂ ਸੀਮੈਂਟ ਆ ਉਹ ਰੇਤ ਘੋਲੀ ਪਈ ਆ ਸੀਮੈਂਟ ਤੇ ਰੇਤ ਜਿਹੜੀ ਇਹ ਘੋਲ ਕੇ ਉਹ ਚਣਾਈ ਕਰ ਰਹੇ ਆ ਇੱਧਰ ਉਹ ਤੁਹਾਨੂੰ ਚਣਾਈ ਵਿਖਾਉਣਾ ਆ ਪੌੜੀ ਵੀ ਆ ਬਾਬਾ ਬਾਦੀਆਂ ਆ ਆ ਐਂਟਰੀ ਆ ਬੀਮ ਪਰੰਡੇ ਪਲੰਥ ਬੀਮ ਆ ਵੇਖੋ ਚਣਾਈ ਸ਼ੁਰੂ ਕਰਤੀ ਆ ਅਗਲੇ ਬੰਨੇ ਉਹ ਮੜਾ ਆ ਪਾਜੀ ਆ ਕਬਰਾਂ ਜੇ ਆ ਸਾਰੀਆਂ ਕਬਰਾਂ ਜੇ ਆ ਕਬਰਸਤਾਨ ਦੀ ਕੰਧ ਆ ਵੇਖੋ ਕਬਰਸਤਾਨ ਦੇ ਅੰਦਰ ਬਾਥਰੂਮ ਬਣਾਏ ਜਾ ਰਹੇ ਮੁੱਕਰ ਨਹੀਂ ਸਕਦੇ ਕਬਰਸਤਾਨ ਦੀ ਜਗ੍ਹਾ ਦੇ ਵਿੱਚ ਟਾਰਗੇਟ ਕਰਕੇ ਕਬਰਸਤਾਨ ਨੂੰ ਆ ਵੇਖੋ ਸਾਰੇ ਕਬਰਸਤਾਨ ਦੀ ਜਗ੍ਹਾ ਆਇਆ ਤੇ ਕੀ ਗੱਲਬਾਤ ਹੈ ਜੀ ਹਾਂਜੀ ਮੈਂ ਐਡਵੋਕੇਟ ਸੁਨੀਲ ਪਾਲ ਸਿੰਘ ਜੀ ਨਾਲਾ ਵਾਰਡ ਨੰਬਰ 1 ਤੋਂ ਹਾਂਜੀ ਬੇਨਤੀ ਇਹ ਆ ਸਾਰੀ ਵੀ ਆ ਨਗਰ ਪੰਚਾਇਤ ਆਈ ਨਾਲਾ ਵਾਲੇ ਇਹ ਸਾਰੀ ਕਬਰਸਤਾਨ ਦੀ ਜਗ੍ਹਾ ਕ੍ਰਿਸ਼ਣ ਪਾਈ ਜਾਰੇ ਦੀ ਕ੍ਰਿਸ਼ਣ ਕਮਿਊਨਿਟੀ ਦੀ ਜਗ੍ਹਾ ਵਾ ਜਿੱਥੇ ਉਹਨਾਂ ਦਾ ਆਖਰੀ ਸਥਾਨ ਆ ਉਹਨਾਂ ਨੂੰ ਮੌਤ ਤੋਂ ਬਾਅਦ ਇਥੇ ਲਿਆਂਦਾ ਜਾਂਦਾ ਫਾਈਨਲ ਡੈਸਟੀਨੇਸ਼ਨ ਜਿਹਨੂੰ ਆਪਾਂ ਕਹਿੰਦੇ ਆ ਉਹਨਾਂ ਨਾਲ ਸਰਾਸਰ ਜਿਆਤੀ ਹੋਂਡੀ ਟਕੇਸ਼ਾ ਹੀ ਹੋਂਡੀ ਆ ਸ਼ਰੀਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ ਪ੍ਰਧਾਨ ਨਗਰ ਪੰਚਾਇਤ ਨਾਲ ਅਜ ਸਪਾਲ ਸਿੰਘ ਢਿੱਲੋਂ ਵੱਲੋਂ ਅੱਗੇ 5-6 ਵਾਰੀ ਇਹਨਾਂ ਨੂੰ ਡੱਕਿਆ ਗਿਆ ਵੀ ਉਹਨਾਂ ਦੀ ਧਾਰਮਿਕ ਸੰਸਥਾ ਵਾ ਉੱਥੇ ਬਾਥਰੂਮ ਨਾ ਬਣਾਏ ਜਾਣ ਇਹ ਪਬਲਿਕ ਬਾਥਰੂਮ ਬਣਾਉਣ ਦੇ ਲੋਕਾਂ ਦੀ ਵਰਤੋਂ ਵਾਸਤੇ ਜਿਹੜੀ ਬਾਜ਼ਾਰ ਆਵਾਜਾਈ ਆ ਉਹਨਾਂ ਵਾਸਤੇ ਪਬਲਿਕ ਬਾਥਰੂਮ ਬਣਾਉਣ ਦੇ ਆ ਨਾ ਕਿ ਕਬਰਸਤਾਨ ਵਾਸਤੇ ਜੇ ਕਬਰਸਤਾਨ ਕੱਲੇ ਲਈ ਬਾਥਰੂਮ ਬਣਾਉਂਦੇ ਹਾਂ ਵਾ ਵਾ ਕਰੀਏ ਇਹਨਾਂ ਦੀ ਵੀ ਵਧੀਆ ਕੰਮ ਕਰਨ ਦੇ ਸਲਾਘਾਯੋਗ ਪਰੇ ਲੋਕਾਂ ਵਾਸਤੇ ਪਬਲਿਕ ਬਾਥਰੂਮ ਕਬਰਸਤਾਨ ਦੀ ਜਗ੍ਹਾ ਤੇ ਇਹ ਕਬਰਸਤਾਨ ਦੀ ਜਗ੍ਹਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਉਹ ਸਾਹਮਣੇ ਸਰਕਾਰੀ ਜਗ੍ਹਾ ਮਾਰ ਫੀਟ ਦਿਓ ਵੇਖੋ ਸਰਕਾਰੀ ਜਗ੍ਹਾ ਉਥੇ ਕਿਉਂ ਨਹੀਂ ਬਾਥਰੂਮ ਬਣਾਏ ਜਾ ਰਹੇ ਪਬਲਿਕ ਕਬਰਸਤਾਨ ਤੇ ਹੀ ਕਿਉਂ ਪਬਲਿਕ ਬਾਥਰੂਮ ਬਣਾਏ ਜਾ ਰਹੇ ਆ ਕ੍ਰਿਸਚਨ ਭਾਈਚਾਰੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੁਣ ਕੀ ਮੰਨ ਕਰਦੇ ਹੋ ਅਸੀਂ ਮੰਗ ਇਹੋ ਕਰਦੇ ਪਹਿਲਾਂ ਵੀ ਨਗਰਪੰਚਾਇਤ ਵਾਲਾ ਦੇ ਪ੍ਰਧਾਨ ਨੂੰ 6 ਵਾਰੀ ਹਟਾ ਚੁੱਕੇ ਆ 6 ਮਹੀਨੇ ਬਾਅਦ ਆਏ ਫੇਰ ਚੁੰਟਣੀ ਛੇੜ ਦਿੰਦੇ ਅੱਜ ਫੇਰ ਨਾ ਮਿਸਤਰੀ ਲਾਇਆ ਆ ਵੇਲੇ ਰੇਤ ਪਈ ਆ ਸਾਰੇ ਮਿਸਤਰੀ ਅਹੀਂ ਉਹ ਮੰਗ ਕਰਦੇ ਆ ਇੱਥੋਂ ਬਾਥਰੂਮ ਚੋੱਕ ਕੇ ਜਿੱਥੇ ਮਰਜ਼ੀ ਬਣਾਉਣ ਸਾਨੂੰ ਕੋਈ ਤਰਾਜ ਨਹੀਂ ਆ 크੍ਰਿਸਚਨ ਪਾਈਚਾਰੇ ਦੀ ਜਗ੍ਹਾ ਨੂੰ ਟਾਰਗੇਟ ਨਾ ਕੀਤਾ ਜਾਵੇ ਜੇ ਨਹੀਂ ਕਰਦੇ ਅਸੀਂ ਐਸਡੀਐਮ ਸਾਹਿਬ ਦੇ ਅੱਗੇ ਹੀ ਪੇਸ਼ ਹੋਏ ਫਿਰ ਪੇਸ਼ ਹੋਵਾਂਗੇ ਨਹੀਂ ਤੇ ਆਪਾਂ ਡੀਸੀ ਅਮਰਸਰ ਜਾ ਕੇ ਧਰਨਾ ਦੇਵਾਂਗੇ ਸਾਰੇ ਇਕੱਠੇ ਹੋ ਗਈ ਨਾਲੇ 크੍ਰਿਸਚਨ ਪਾਈਚਾਰੇ ਦੇ ਲੋਕ ਜਿੰਨੇ ਵੀ ਆਜੇ ਮਾ ਵੀਰੇ ਕੀ ਨਾਮ ਹੈ ਆਪਣਾ ਮੇਰਾ ਨਾਮ ਸਾਇਆ ਹੈ ਜੀ ਮੈਂ ਨਾਲੇ ਦਾ ਵਾਸੀ ਹਾਂ ਇੱਕ ਨੰਬਰ ਵਾਰਡ ਦਾ ਕੀ ਮਸਲਾ ਹੈ ਜੀ ਮਸਲਾ ਇਹ ਆ ਵੀ ਇਹ ਆ ਗਾਵਾਂ 크੍ਰਿਸਚਨ ਪਾਈਚਾਰੇ ਦੀ ਜਿਹੜੀ ਜਗ੍ਹਾ ਵਾ ਬਾਰ ਬਾਰ ਅੱਜ 6ਵੀਂ ਵਾਰੀ ਇਹ ਕੰਮ ਹੋ ਗਿਆ ਵਾ ਹਰ 6 ਮਹੀਨੇ ਬਾਅਦ ਹਰ 6 ਮਹੀਨੇ ਬਾਅਦ ਚਿੰਕੜੀ ਛੇੜ ਦਿੰਦੇ ਆਈ ਹਟਾਕ ਜਾਂਦੇ ਆ ਹਟਦੇ ਨਹੀਂ ਆ ਇਹ ਜਿਹੜੇ ਵੀ ਅਜਨਾਲਾ ਮਾਰਕੀਟ ਕਮੇਟੀ ਦੇ ਜਿਹੜੇ ਬੰਦੇ ਆ ਇਹਨਾਂ ਦਾ ਪ੍ਰਧਾਨ ਜਿਹੜਾ ਜਸਪਾਲ ਭੱਟੀ ਆ ਬਾਰ-ਬਾਰ ਉਹ ਜਿਹੜਾ ਇਹਨਾਂ ਦਾ ਇੱਕ ਕੀ ਹੈ ठेकेदार ਆ ਉਹਨੂੰ ਬਾਰ-ਬਾਰ ਇਹ ਕਹਿੰਦਾ ਤੂੰ ਬਣਾ ਮੈਂ ਪਿੱਛੇ ਵੇਖ ਲੂੰਗਾ ਨਾ ਉਹ ਹਟਦਾ ਜੇ ਨਾ ਇਹ ਹਟਦਾ ਜੇ ਅਸੀਂ ਇਹੋ ਮੰਗ ਕਰਦੇ ਆ ਜੇ ਇਹਨਾਂ ਨੇ ਬਣਾਉਣੇ ਆ ਸਾਹਮਣੇ ਬਣਾਉਣ ਕਿਤੇ ਹੋਰ ਬਣਾਉਣ ਜੋ ਏ ਧਰਮਸਥਾਨ ਦਾ ਗਵਾ ਪਿਸਾਈ ਭਾਈ ਚਾਰੇ ਦਾ ਕਬਰਸਤਾਨ ਹੈ ਉਹਦੀ ਜਗ੍ਹਾ ਚ ਨਹੀਂ ਬਣਦਣੀ ਐਦਾਂ ਨੂੰ ਤਰੰਗਾ ਹੈਗਾ ਉਹ ਅੰਦਰ ਕੰਦਾ ਸਾਰੀਆਂ ਡਿਗੀਆਂ ਇਹਨਾਂ ਦੀ ਵਜ੍ਹਾ ਦੇ ਨਾਲ ਉਹ ਬਣਾ ਕੇ ਦਿਖਾਉਣ। ਸਰਪੰਚ ਜੀ ਕੀ ਮਾਮਲਾ ਹੈ? ਅਸਾਈ ਭਾਈ ਚਾਰੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਬਾਥਰੂਮ ਲੈ ਕੇ। ਦੇਖੋ ਜੀ ਨਗਰਪੰਚਾਇਤ ਅਜਨਾਲਾ ਵੱਲੋਂ ਸਵਸ਼ ਭਾਰਤ ਦੇ ਮਹਮ ਦੇ ਤਹਿਤ ਪੰਜ ਬਾਥਰੂਮਾਂ ਦੇ ਟੈਂਡਰ ਲਗਾਏ ਗਏ ਸੀ ਜਿਨ੍ਹਾਂ ਦੇ ਵਿੱਚੋਂ ਚਾਰ ਬਾਥਰੂਮ ਸਾਡੇ ਜਿਹੜੇ ਉਹ ਬਣ ਕੇ ਤਿਆਰ ਹੋ ਗਏ। ਔਰ ਪੰਜਵਾਂ ਬਾਥਰੂਮ ਵੀ ਲਗਭਗ ਲੈਂਟਰ ਤੇ ਪਹੁੰਚ ਚੁੱਕਿਆ ਹੈ। ਜਿਹਦੇ ਦਰਮਿਆਨ ਇਹ ਜਿਹੜਾ ਬਾਥਰੂਮ ਸੀ ਪਹਿਲਾਂ ਇਹ 크ਰਿਸਚਨ ਕਮਿਊਨਿਟੀ ਦੇ ਲੀਡਰ ਸਹਿਬਾਨ ਫਾਦਰ ਸਹਿਬਾਨ ਔਰ ਇਹਨਾਂ ਦੇ ਨਾਲ ਚਰਚ ਦੇ ਵਿੱਚ ਬੈਠ ਕੇ ਇੱਕ ਮੀਟਿੰਗ ਹੋਈ ਕਿ ਆਪਾਂ ਇਹ ਜਿਹੜਾ ਬਾਥਰੂਮ ਹੈ ਉਹਦੇ ਵਿੱਚੋਂ 7 ਫੁੱਟ ਜਗ੍ਹਾ ਜਿਹੜੀ ਹੈ ਉਹ ਸਾਡੀ ਕਮਿਊਨਿਟੀ ਦੀ ਤੁਸੀਂ ਯੂਕ ਵਰਤੋਂ 'ਚ ਲਾਓ ਔਰ 10 ਅੱਗੋਂ 10 ਫੁੱਟ ਜਗ੍ਹਾ ਜਿਹੜੀ ਹੈ ਉਹ ਤੁਸੀਂ ਆਪਣੀ ਸਰਕਾਰ ਦੀ ਵਰਤੋਂ 'ਚ ਲਾਓ ਇਹਨਾਂ ਸ਼ਰਤਾਂ ਦੇ ਤਹਿਤ ਸਾਡੇ ਕੋਲ ਰਿਟਰਨ ਦੇ ਵਿੱਚ ਹੈ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਦੀ ਸਹਿਮਤੀ ਦੇ ਨਾਲ ਕਿ ਇਹ ਜਿਹੜੇ ਬਾਥਰੂਮ ਜਿਹੜਾ ਉਹਦੀ ਸਾਰੀ ਸ਼ੁਰੂ ਕਰਵਾਈ ਸੀ ਔਰ ਇਹਦੇ ਵਿੱਚ ਕੁਝ ਕਾਂਗਰਸ ਦੇ ਕੋਈ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਵੱਡੇ ਲੀਡਰ ਆਂ ਆਪਣੀ ਲੀਡਰੀ ਚਮਕਾਉਣ ਵਾਸਤੇ ਲੋਕਾਂ ਦੇ ਭਲੇ ਵਾਸਤੇ ਨਹੀਂ ਆਪਣੀ ਲੀਡਰੀ ਚਮਕਾਉਣ ਵਾਸਤੇ ਉਹਨੂੰ ਕੰਮ ਨੂੰ ਇਹਨਾਂ ਨੇ ਰੁਕਵਾ ਦਿੱਤਾ ਅਸੀਂ ਕਿਸੇ वाद-ਵਿਵਾਦ ਵਿੱਚ ਨਹੀਂ ਨਗਰਪੰਚਾਇਤ ਪਾਉਣਾ ਚਾਹੁੰਦੀ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਸੀ ਸਹਿਮਤੀ ਬਣਾ ਲਓ ਜੇ ਤੁਹਾਡੀ ਸਹਿਮਤੀ ਬਣ ਜੇਗੀ ਤਾਂ ਅਸੀਂ ਅਸੀਂ ਤੁਹਾਡੀ ਸਹਿਮਤੀ ਦੇ ਨਾਲ ਸਾਰਾ ਜਿਹੜਾ ਉਹ ਮਸਲਾ ਹੱਲ ਕਰ ਦੇਾਂਗੇ ਪਰ ਇਹਨਾਂ ਦੇ ਕ੍ਰਿਸਚੀਅਨ ਲੀਡਰਾਂ ਦੀ ਇਹ ਜਿਹੜੇ ਕਾਂਗਰਸ ਦੇ ਕ੍ਰਿਸਚੀਅਨ ਲੀਡਰਾਂ ਦੀ ਮਤਲਬ ਕ੍ਰਿਸਚੀਅਨ ਲੀਡਰ ਨਹੀਂ ਮੈਂ ਕਹਿ ਸਕਦਾ ਮੈਂ ਤਾਂ ਕਹਾਂਗਾ ਕਿ ਇਹ ਕਾਂਗਰਸ ਦੇ ਅਖੌਤੀ ਬੰਦਿਆਂ ਦੀ ਜਿਹੜੇ ਸ਼ਹਿਰ ਦੇ ਵਿਕਾਸ ਦੇ ਵਿੱਚ ਰਿਕਵਰਡ ਬਣਨਾ ਚਾਹੁੰਦੇ ਐ ਕਿ ਜੇਕਰ ਸ਼ਹਿਰ ਅੱਜ ਤੋਂ 15-20 ਸਾਲ ਪਹਿਲਾਂ ਬਾਥਰੂਮ ਜਿਹੜੇ ਬਣ ਕੇ ਬਿਲਕੁਲ ਬਣ ਕੇ ਤਿਆਰ ਹੋ ਜਾਣੇ ਚਾਹੀਦੇ ਪਰ ਕਿਸੇ ਨੇ ਸਾਰ ਨਹੀਂ ਲਈ ਜੇ ਇਹ ਸਾਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੇ ਲਈ ਹੈ ਤੇ ਉਹ ਬਾਥਰੂਮ ਬਣਨ ਲੱਗੇ ਸੀ ਜਿਹਦੇ ਵਿੱਚ ਫਿਰ ਰਿਕਵਰਡ ਇਹਨਾਂ ਲੋਕਾਂ ਨੇ ਪੈਦਾ ਕੀਤੀ ਅਸੀਂ ਉਹ 7 ਫੁੱਟ ਜਗ੍ਹਾ ਵੀ ਹਟਾ ਦਿੱਤੀ ਅਸੀਂ ਉਹ ਜਿਹੜਾ ਬਣਿਆ ਸੀ ਉਹਨੂੰ ਅਸੀਂ ਕਿਹਾ ਵੀ ਅਸੀਂ ਕਿਸੇ ਵਿਵਾਦ-ਵਿਵਾਦ ਚ ਨਹੀਂ ਪੈਣਾ ਚਾਹੁੰਦੇ ਜੇਕਰ ਤੁਹਾਡੀ ਨਹੀਂ ਸਹਿਮਤੀ ਬਣਦੀ ਤਾਂ ਅਸੀਂ ਆਪਣੀ ਜਗ੍ਹਾ ਦੇ ਵਿੱਚ ਹੀ ਅੱਜ ਅਸੀਂ ਉਸਾਰੀ ਕਰ ਰਹੇ ਸੀ ਜਿਹਦੇ ਵਿੱਚ ਇਹ ਜਿਹੜੇ ਆ ਕੁਝ ਬੰਦੇ ਨੇ ਜਿਹੜੇ ਸਰਕਾਰੀ ਕੰਮ ਦੇ ਵਿੱਚ ਰਿਵਿਜ਼ਨ ਪਾਉਂਦੇ ਆ ਉਹ ਮੇਰੇ ਕੋਲ ठेकेदार ਜੀ ਵੱਲੋਂ ਔਰ ਕੰਪਲੇਂਟ ਵੀ ਆ ਗਈ ਹੈ ਅਸੀਂ ਮਾਰਜੋਗੇ ਡੀਸੀ ਸਾਹਿਬ ਨੂੰ ਇਹਦੀ ਕੰਪਲੇਂਟ ਦੀ ਕਾਪੀ ਜਿਹੜੀ ਉਹ ਭੇਜਤੀ ਹੈ ਜੋ ਵੀ ਫੌਰੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗਾ